ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ rajsandhufarming channel ਦੇ ਵਿੱਚ। ਸੋ ਜਿਹੜੇ ਵੀਰ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਹੋ, ਤੁਸੀਂ ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਚੈਨਲ ਤੇ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਹੈ, ਇਸ ਵਿੱਚ ਆਪਾਂ ਤੁਹਾਨੂੰ ਦੋ ਮੱਝਾਂ ਦਿਖਾਉਣੀਆਂ ਨੇ ਜੀ। ਸੋ ਦੋਨੋਂ ਮੱਝਾਂ ਦਾ ਜਿਹੜਾ ਦੋਸਤੋ ਟੋਟਲ ਇਨਫੋਰਮੇਸ਼ਨ ਹੈਗੀ ਆ, ਮੈਂ ਤੁਹਾਨੂੰ ਖੁਦ ਦੱਸ ਦਿੰਦਾ। ਸੋ ਜੇਕਰ ਦੋਸਤੋ ਆਪਾਂ ਇਸ ਪਹਿਲੀ ਮੱਝ ਦੀ ਗੱਲ ਕਰੀਏ ਤਾਂ ਦੂਜਾ ਸੂਆ ਇਹ ਮੱਝ ਸੂਈ ਆ। ਤਕਰੀਬਨ ਜਿਹੜਾ ਸਮਾਂ 2 ਮੰਥ, 2 ਮਹੀਨੇ ਦਾ ਸਮਾਂ ਹੋ ਗਿਆ ਦੋਸਤੋ ਸੂਈ ਨੂੰ। ਤੇ ਜਿਹੜਾ ਮਿਲਕ ਇਸ ਟਾਈਮ ਬਿਲਕੁਲ ਇਸ ਦੇ ਥੱਲੇ ਜਿਹੜਾ ਤੁਹਾਨੂੰ ਰੈਡੀ ਮਿਲੇਗਾ, 7 ਲੀਟਰ ਤਕਰੀਬਨ ਇਸ ਦੇ ਥੱਲੇ ਜਿਹੜਾ ਦੁੱਧ ਮੌਜੂਦ ਹੈਗਾ। ਮਗਰ ਕਾਫ ਜਿਹੜਾ ਬੱਚਾ ਮਗਰ ਕੱਟੀ ਹੈਗੀ ਆ, ਕੱਟੀ ਤੇ ਵੀ ਕੈਮਰਾ ਮਾਰ ਕੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਬਿਲਕੁਲ 2 ਮੰਥ ਦਾ ਜਿਹੜਾ ਸਮਾਂ ਇਸ ਝੋਟੀ ਦਾ ਹੋ ਗਿਆ। ਸੋ ਅੱਗੇ ਗੱਭਣ ਨਹੀਂ ਹੈਗੀ ਗੀ, ਇਹ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਨੋਟ ਕਰਾ ਦਿੰਦੇ ਆ। ਕਿਸੇ ਮੇਰੇ ਵੀਰ ਭਰਾ ਨੇ ਖਰੀਦਣੀ ਆ, ਮੌਕੇ ਤੇ ਦੋ ਡੰਗ ਦੀ ਚੁਆਈ, ਤਿੰਨ ਡੰਗ ਦੀ ਚੁਆਈ ਦੂਰੋਂ ਨੇੜਿਓਂ ਤੁਸੀਂ ਪਹੁੰਚ ਕੇ ਜ਼ਰੂਰ ਕਰ ਸਕਦੇ ਹੋ। ਏਰੀਆ ਤੁਹਾਨੂੰ ਮੈਂ ਜਿੱਦਾਂ ਦੱਸ ਹੀ ਦਿੱਤਾ, ਮਖੂ, ਤਹਿਸੀਲ ਜੀਰਾ, ਜ਼ਿਲ੍ਹਾ ਜਿਹੜਾ ਇਸ ਨੂੰ ਫਿਰੋਜ਼ਪੁਰ ਲੱਗਦਾ ਹੈ ਜੀ। ਬਿਲਕੁਲ ਮਖੂ ਸ਼ਹਿਰ ਦੇ ਵਿੱਚ ਤੁਸੀਂ ਵਿਜ਼ਿਟ ਕਰ ਸਕਦੇ ਜੇ, ਪਹੁੰਚ ਕੇ ਬਿਲਕੁਲ ਤੁਸੀਂ ਤਸੱਲੀ ਕਰ ਸਕਦੇ ਜੇ। ਬਾਕੀ ਥਣਾਂ ਦੀ ਬਣਤਰ ਉਹ ਤੁਸੀਂ ਜ਼ਰੂਰ ਵੇਖ ਸਕਦੇ ਹੋ, ਚੰਗਾ ਸੋਹਣਾ ਥਣ। ਜਿਹੜਾ ਸਮਾਂ ਦੋਸਤੋ ਤਕਰੀਬਨ 1:30 ਤੋਂ 2 ਵਜੇ ਦਾ ਦੁਪਹਿਰ ਦਾ ਸਮਾਂ ਹੋਇਆ ਤੇ ਚੁਆਈ ਜਿਹੜੀ ਸ਼ਾਮ ਨੂੰ ਆਪਾਂ ਤਕਰੀਬਨ ਕਿੰਨੇ ਕੁ ਵਜੇ ਚੁਆਈ ਕਰ ਲੈਂਦੇ ਹਾਂ ਜੀ?
6 ਕੋਈ 5, 5:30।
5:30 ਤੋਂ 6 ਵਜੇ ਜਿਹੜੀ ਚੁਆਈ ਦੋਸਤੋ ਸਮਾਂ ਹੈਗਾ ਦੋਨੋਂ ਡੰਗ ਦਾ ਵੀ, ਸੁਬਾਹ ਵੀ ਜਿਹੜੀ 5:30 ਤੋਂ 6 ਵਜੇ ਚੁਆਈ ਕੀਤੀ ਜਾਂਦੀ ਆ। ਤੇ ਬਾਈ ਗੁਰਲਾਲ, ਇਹਨੂੰ ਮਾੜਾ ਖੋਲ ਕੇ ਤੋਰ ਲਈਏ। ਸੋ ਜਿਹੜੇ ਕੰਟੈਕਟ ਨੰਬਰ ਨੇ ਦੋਸਤੋ, ਮੈਂ ਵੀਡੀਓ ਦੇ ਵਿੱਚ ਹੀ ਚੱਲਦੇ ਕਰ ਦੂੰਗਾ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਜੀ। 2 ਮਹੀਨੇ ਦੀ ਜਿਹੜਾ ਬਿਲਕੁਲ ਚੁਆਈ ਅੱਜ ਜਿਹੜਾ ਸਮਾਂ ਹੋ ਗਿਆ ਸੂਏ ਦਾ। ਤੇ ਮੁੱਲ ਜਿਹੜਾ ਦੋਸਤੋ 53,000 ਰੁਪਈਆ ਇਸ ਜਿਹੜੀ ਝੋਟੀ ਦੀ ਡਿਮਾਂਡ ਕੀਤੀ ਗਈ ਆ। ਮੌਕੇ ਤੇ ਬਣਦਾ ਤਾਂ ਜਿਹੜਾ ਮਾਣ ਤਾਣ ਵੀ ਜ਼ਰੂਰ ਕੀਤਾ ਜਾਵੇਗਾ। ਠੀਕ ਹੈ ਜੀ,
ਠੰਡੀ ਤੇ ਬੜੀ ਹੈ ਗਰੀਬ ਰਾਣੀ, ਭਾਵੇਂ ਥੱਲੇ ਬਹਿ ਜਾਓ ਇਹਦੇ।
ਠੀਕ ਹੈ ਜੀ। ਬਾਕੀ ਚੁਆਈ ਬਿਲਕੁਲ ਦੱਸਿਆ ਗਿਆ ਵੀ ਬਿਲਕੁਲ ਇੱਕ ਨੰਬਰ ਪਾਸ ਚੁਆਈ ਹੈਗੀ ਆ, ਸੀਲ ਸਲੱਗ ਪੂਰੀ ਹੈਗੀ ਆ। ਬਾਕੀ ਜਿਹੜਾ ਮੁੱਲ ਆ 53,000 ਰੁਪਈਏ ਦੇ ਵਿੱਚੋਂ ਮਾਣ ਤਾਣ ਦੋਸਤੋ ਘਰ ਪਹੁੰਚਣ ਦਾ ਜ਼ਰੂਰ ਕੀਤਾ ਜਾਵੇਗਾ। ਦੂਜੇ ਨੰਬਰ ਤੇ ਦੋਸਤੋ ਜਿਹੜੀ ਮੱਝ ਹੈਗੀ ਆ, ਇਹ ਤਕਰੀਬਨ ਇਹ ਵੀ ਦੂਜਾ ਸੂਆ ਸੂਈ ਆ, ਤਕਰੀਬਨ ਸੂਆ ਅੱਜ 4 ਮਹੀਨੇ ਦਾ ਹੋ ਗਿਆ ਜੀ। ਮਗਰ ਕਾਫ ਜਿਹੜਾ ਹੈਗਾ ਉਹ ਮਗਰ ਕੱਟੀ ਹੈਗੀ ਆ। ਤੇ ਜਿਹੜਾ ਬਿਲਕੁਲ ਪੀਕ ਲੈਵਲ ਸੀਗਾ ਇਸ ਮੱਝ ਦਾ ਦੁੱਧ ਤਕਰੀਬਨ 14 ਪਲੱਸ ਚੱਲਦੀ ਰਹੀ ਆ। ਬਿਲਕੁਲ ਜਦੋਂ ਤੁਸੀਂ ਘਰੇ ਆਏ ਤੁਹਾਨੂੰ ਆਪ ਬਿਲਕੁਲ ਇਸ ਦੀ ਡਿਟੇਲ ਮਾਲਕਾਂ ਵੱਲੋਂ ਮਿਲ ਜਾਵੇਗੀ। ਤੇ ਮਗਰ ਜਿਹੜੀ ਕੱਟੀ ਹੈਗੀ ਆ, ਬਾਕੀ ਉਹ ਕੱਟੀ ਨਹੀਂ ਨਾਲ ਦਿੱਤੀ ਜਾਵੇਗੀ, ਇਹ ਤੁਸੀਂ ਜ਼ਰੂਰੀ ਜਿਹੜਾ ਨੋਟ ਕਰ ਸਕਦੇ ਜੇ। ਤੇ ਦੁੱਧ ਜਿਹੜਾ ਮਿਲਕ ਇਸ ਟਾਈਮ ਬਿਲਕੁਲ 8 ਕਿਲੋ ਤਿਆਰ ਆ ਨਾ ਜੀ?
8 ਕਿਲੋ ਨਾ ਜੀ?
ਹਾਂਜੀ।
8 ਕਿਲੋ ਦੋਨਾਂ ਡੰਗ ਦਾ ਜਿਹੜਾ ਦੁੱਧ ਤੁਹਾਨੂੰ ਇਸ ਦੇ ਥੱਲੇ ਮਿਲੇਗਾ। ਤੇ ਚੁਆਈ ਇਸ ਦੀ ਵੀ ਬਿਲਕੁਲ ਇੱਕ ਨੰਬਰ ਪਾਸ ਹੈਗੀ ਆ। ਤੇ ਬਾਈ ਇਹਨੂੰ ਵੀ ਖੋਲ ਕੇ ਗੁਰਲਾਲ ਸਿੰਘ ਤੋਰ ਲਈਏ, ਵਿਖਾ ਦਿੰਦੇ ਸਾਰਾ ਕੁਝ ਤਸੱਲੀ ਨਾਲ ਜੀ।
ਥਣ ਥੁਣ ਬਹੁਤ ਵਧੀਆ
ਬਾਕੀ ਅਡਰ ਦੀ ਕੁਆਲਿਟੀ ਬਹੁਤ ਵਧੀਆ ਦੋਸਤੋ, ਤਕਰੀਬਨ 4 ਮਹੀਨੇ ਦਾ ਸੂਆ। ਬਾਕੀ ਇੱਕ ਹੋਰ ਆ ਵੀ AI ਜਿਹੜੀ ਆ ਇਸ ਦੀ ਹੋਈ ਆ, 10 ਦਿਨ ਹੋ ਗਏ ਆ, ਉਹ ਵਿੱਚ ਆਪਾਂ ਤੁਹਾਨੂੰ ਦੱਸ ਜ਼ਰੂਰ ਦਿੰਦੇ ਆ। ਬਾਕੀ ਜਿਸ ਡਾਕਟਰ ਸਾਹਿਬ ਤੋਂ AI ਕਰਵਾਈ ਗਈ ਆ, ਤੁਸੀਂ ਉਸ ਦੇ ਨਾਲ ਸੰਪਰਕ ਵੀ ਤੁਹਾਡਾ ਕਰਾ ਦਿੱਤਾ ਜਾਊਗਾ। ਘੁਮਾ ਲਓ ਜੀ।
ਆ ਵੇਖੋ, ਤੁਰਨ ਨੂੰ ਕੋਈ ਤਕਲੀਫ ਨਹੀਂ।
ਬਿਲਕੁਲ ਜਿਹੜਾ ਪਿੱਠ ਪੁੜਾ ਦੋਸਤੋ ਤੁਸੀਂ ਵੀਡੀਓ ਦੇ ਵਿੱਚ ਨਜ਼ਰ ਮਾਰ ਲਿਓ, ਬਹੁਤ ਉੱਚਾ ਲੰਬਾ ਕੱਦ ਝੋਟੀ ਦਾ ਹੈਗਾ। ਵੀ ਗਾਂ ਜਿਹੜੀ ਤੀਜੇ ਸੂਏ ਦੇ ਲਈ, ਜਿਹੜੀ ਤੀਜੇ ਲੈਕਟੇਸ਼ਨ ਦੇ ਲਈ ਅੱਗੇ ਬਣੀ ਹੈਗੀ ਆ, ਬਸ ਜਿਹੜਾ ਸਮਾਂ ਉਹ 10 ਕੁ ਦਿਨ ਹੀ ਹੋਏ ਅਜੇ AI ਕਰਵਾਈ ਨੂੰ। ਸੋ ਤੁਸੀਂ ਹਜੇ ਬਿਲਕੁਲ ਮੇਰੇ ਵੱਲੋਂ ਚਾਹੇ ਜਿੱਦਾਂ ਵੀ ਆ ਖਾਲੀ ਸਮਝ ਕੇ ਲੈ ਕੇ ਜਾ ਸਕਦੇ ਹੋ, ਪਰ ਜਿਹੜੀ ਚੁਆਈ ਆ 8 ਕਿਲੋ ਦੁੱਧ ਦੀ ਤੁਸੀਂ ਮੌਕੇ 'ਤੇ ਕਰ ਸਕਦੇ ਹੋ ਇਸ ਮੱਝ ਦੇ ਥੱਲਿਓਂ। ਬਾਕੀ ਬਾਡੀ ਸਟਰਕਚਰ ਦੀ ਆ, ਤੁਸੀਂ ਉਹ ਵੀ ਜ਼ਰੂਰ ਨੋਟ ਕਰ ਸਕਦੇ ਹੋ। ਦੋਵਾਂ ਦਾ ਜਿਹੜਾ ਕੱਦ ਕਾਠ ਆ ਝੋਟੀਆਂ ਦਾ ਬਹੁਤ ਵਧੀਆ ਐਨ ਬਰਾਬਰ ਹੈਗਾ। ਸੋ ਮੁੱਲ ਜਿਹੜਾ ਦੋਸਤੋ ਦੋਨਾਂ ਝੋਟੀਆਂ ਦਾ 53 53,000 ਰੁਪਈਆ ਜਿਹੜੀ ਡਿਮਾਂਡ ਕੀਤੀ ਗਈ ਆ। ਬਾਕੀ ਜਿੰਨਾ ਵੀ ਹੋ ਸਕਿਆ ਥੋੜ੍ਹੇ 'ਚੋਂ ਥੋੜ੍ਹਾ ਆਂਦੇ ਜੀ, ਬਹੁਤੇ 'ਚੋਂ ਬਹੁਤਾ ਜਿਹੜਾ ਮਾਣ ਤਾਨ ਮੌਕੇ ਦਾ ਘਰ ਪਹੁੰਚਿਆ ਕੀਤਾ ਜਾਵੇਗਾ। ਜਿਹੜੇ ਸੰਪਰਕ ਨੰਬਰ ਨੇ ਉਹ ਵੀਡੀਓ ਦੇ ਵਿੱਚ ਮੈਂ ਚੱਲਦੇ ਕਰ ਦਊਂਗਾ, ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਬਾਤਚੀਤ ਕਰ ਸਕਦੇ ਹੋ। ਸੋ ਤਸੱਲੀ ਆਪਣੀ ਜਿਹੜੀ ਤੁਸੀਂ ਪਹਿਲਾਂ ਕਰ ਲਿਓ ਚੁਆਈ ਕਰਕੇ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ।